ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸਮਾਏ ਮਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਸੁਨਿਮਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਮਾਰੂ ਦੇ ਅੰਦਰ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪਾਕ ਬਾਣੀ ਦੀ ਵਿਚਾਰ ਆਪਾਂ ਕਰ ਰਹੇ ਹਾਂ। ਅੰਗ ਇੱਕ ਹਜ਼ਾਰ ਨੌ ਤੇ ਸਾਹਿਬਾਂ ਦੇ ਪਾਕ ਉਚਾਰਨ ਕੀਤੇ ਸ਼ਬਦ ਵਿੱਚੋਂ ਚਾਰ ਪੌੜੀਆਂ ਦੀ ਵਿਚਾਰ ਸਾਹਿਬਾਂ ਨੇ ਲਈ ਹੈ। ਸ਼ਬਦ ਦਾ ਕੇਂਦਰੀ ਭਾਵ ਹੈ ਕਿ ਇਹ ਸਾਰਾ ਜਗਤ ਮਾਇਆ ਦੇ ਜਾਲ ਵਿੱਚ ਫਸਿਆ ਹੋਇਆ ਹੈ। ਜਿਹੜੇ ਗੁਰੂ ਦੀ ਰਹਿਮਤ ਦੇ ਪਾਤਰ ਬਣ ਜਾਂਦੇ ਨੇ, ਉਹ ਇਸ ਸੰਸਾਰ ਭਵ ਸਾਗਰ ਤੋਂ ਪਾਰ ਉਤਰ ਜਾਂਦੇ ਹਨ। ਸਤਿਗੁਰਾਂ ਨੇ ਸ਼ਬਦ ਦੀ ਟੇਕ ਵਿੱਚ ਇਹ ਗੱਲ ਆਖੀ ਕਿ ਇਹ ਜ਼ਿੰਦਗੀ ਇੱਕ ਜ਼ਹਿਰ ਦਾ ਜ਼ਹਿਰ ਦੇ ਨਾਲ ਲੱਦਿਆ ਹੋਇਆ ਜ਼ਿੰਦਗੀ ਦਾ ਬੇੜਾ ਹੈ। ਇਹਨੂੰ ਉਸ ਮਾਲਕ ਨੇ ਸੰਸਾਰ ਸਮੁੰਦਰ ਵਿੱਚ ਠੇਲ੍ਹ ਦਿੱਤਾ ਹੈ। ਇਸ ਭਵ ਸਾਗਰ ਦਾ ਇਹਨੂੰ ਉਰਲਾ ਤੇ ਪਾਰਲਾ ਕੋਈ ਕਿਨਾਰਾ ਨਹੀਂ ਦਿਸ ਰਿਹਾ। ਕਿਉਂ? ਕਿਉਂਕਿ ਇਸ ਮੁਸਾਫਰ ਦੇ ਹੱਥ ਵਿੱਚ ਨਾ ਬੇੜੇ ਨੂੰ ਚਲਾਉਣ ਵਾਲਾ ਕੋਈ ਮਲਾਹ ਹੈ, ਨਾ ਉਹ ਹੱਥ ਵਿੱਚ ਵੰਡ ਹੈ। ਜਿਸ ਸੰਸਾਰ ਸਮੁੰਦਰ ਦੇ ਵਿੱਚ ਇਹ ਬੇੜਾ ਠੇਲ੍ਹਿਆ ਗਿਆ ਉਹ ਬੜਾ ਭਿਆਨਕ ਹੈ। ਆਸ਼ਾ ਤੇ ਤ੍ਰਿਸ਼ਨਾ ਦੀ ਅੱਗ ਦਾ ਬੜਾ ਭਿਆਨਕ ਪਾਣੀ ਠਾਠਾਂ ਮਾਰਦਾ ਹੈ। ਜਿਹੜਾ ਗੁਰੂ ਦੀ ਓਟ ਲੈਂਦਾ ਹੈ, ਗੁਰੂ ਦੀ ਟੇਕ ਲੈਂਦਾ ਹੈ, ਉਹ ਇਸ ਜ਼ਹਿਰ ਦੇ ਵਿੱਚੋਂ ਬਚ ਕੇ ਸੰਸਾਰ ਭਵ ਸਾਗਰ ਤੋਂ ਪਾਰ ਹੋ ਜਾਂਦਾ ਹੈ। ਚੌਥੀ ਪੌੜੀ ਸਤਿਗੁਰਾਂ ਆਖਿਆ ਸੀ, ਜੇ ਸੱਪ ਨੂੰ ਪਟਾਰੀ ਵਿੱਚ ਪਾ ਲਈਏ, ਇਹ ਥੋੜ੍ਹਾ ਵੀ ਉਹਦਾ ਜ਼ਹਿਰ ਖਤਮ ਹੋ ਜਾਏਗਾ। ਹਾਂ, ਇਹ ਮਨ ਸੱਪ ਦਾ ਜ਼ਹਿਰ ਸ਼ਬਦ ਖਤਮ ਕਰ ਦਿੰਦਾ। ਜੇ ਇਹਨੂੰ ਸ਼ਬਦ ਸੁਣਾਈਏ, ਸ਼ਬਦ ਦੀ ਦੀ ਗੂੰਜ ਦੇ ਤੱਕ ਪਹੁੰਚਾਈਏ, ਸ਼ਬਦ ਨੂੰ ਪੜ੍ਹੀਏ, ਸ਼ਬਦ ਨੂੰ ਸੁਣੀਏ। ਪੰਜਵੀਂ ਪੌੜੀ ਦੇ ਅੰਦਰ ਸਾਹਿਬਾਂ ਜ਼ਿਕਰ ਕੀਤਾ ਕਿ ਜਿਵੇਂ ਦਰਿਆ ਦੇ ਵਿੱਚ ਕੋਈ ਕੁੰਡੀ ਲਾਉਂਦਾ ਹੈ, ਨਹਿਰਾਂ ਵਿੱਚ ਜਾਂ ਡੂੰਘੇ ਪਾਣੀ ਵਿੱਚ ਕੁੰਡੀਆਂ ਲਾ ਕੇ ਜਾਲ ਸੁੱਟ ਕੇ ਮਗਰਮੱਛ ਨੂੰ ਫੜ ਲਿਆ ਜਾਂਦਾ ਹੈ, ਇਸੇ ਤਰ੍ਹਾਂ ਇਹ ਜੀਵ ਇਹਨੂੰ ਮਾਇਆ ਦੇ ਜਾਲ ਵਿੱਚ ਫਸਾਉਣ ਵਾਸਤੇ ਵਿਕਾਰਾਂ ਦੀਆਂ ਕੁੰਡੀਆਂ ਉਸ ਪਰਮੇਸ਼ਰ ਨੇ ਆਪੇ ਬਣਾਈਆਂ ਨੇ, ਉਹਨਾਂ ਵਿੱਚ ਹੀ ਫਸ ਜਾਂਦਾ ਹੈ। ਫਸਿਆ ਹੋਇਆ ਫਿਰ ਵਾਰ-ਵਾਰ ਪਛਤਾਉਂਦਾ ਹੈ ਤੇ ਜਨਮ ਤੇ ਮੌਤ ਦੇ ਗੇੜ ਵਿੱਚ ਪੈ ਜਾਂਦਾ ਹੈ। ਕਿਉਂ? ਕਿਉਂਕਿ ਪਿਛਲੇ ਕੀਤੇ ਹੋਏ ਕਰਮਾਂ ਦੇ ਸੰਸਕਾਰਾਂ ਦਾ ਇਕੱਠ ਇਸ ਜੀਵ ਦੇ ਮਨ ਵਿੱਚ ਮੌਜੂਦ ਹੈ, ਇਹਨੂੰ ਮਿਟਾਇਆ ਨਹੀਂ ਜਾ ਸਕਦਾ। ਮਗਰ ਮੱਛ ਫਹਾਈਐ ਕੁੰਡੀ ਜਾਲ ਵਤਾਏ, ਦੁਰਮਤ ਫਾਥਾ ਫਾਈਐ ਫਿਰ ਫਿਰ ਪਛੋਤਾਏ, ਜੰਮਣ ਮਰਨ ਨਾ ਸੁਝਈ ਕਿਰਤ ਨਾ ਮੇਟਿਆ ਜਾਏ। ਅੱਗੇ ਸਾਹਿਬਾਂ ਫਰਮਾਨ ਕੀਤਾ, ਹਉਮੈ ਬਿਖ ਪਾਏ ਜਗਤ ਉਪਾਇਆ, ਸ਼ਬਦ ਵਸੈ ਬਿਖ ਜਾਏ। ਸਾਹਿਬਾਂ ਕਿ ਜਦੋਂ ਜਗਤ ਤੇ ਜੀਵਾਂ ਦਾ ਜੀਵਨ ਮਿਲਿਆ, ਇਹਨਾਂ ਨੂੰ ਆਗਮਨ ਹੋਇਆ, ਜਦੋਂ ਇਹ ਸੰਸਾਰ ਤੇ ਆਏ, ਜਨਮ ਹੋਇਆ, ਕਰਤਾਰ ਨੇ ਜੀਵਾਂ ਦੇ ਅੰਦਰ ਹਉਮੈ ਦਾ ਜ਼ਹਿਰ ਪਾ ਕੇ ਜਗਤ ਪੈਦਾ ਕਰ ਦਿੱਤਾ ਹੈ। ਇਹ ਹੰਕਾਰੀ ਹੋ ਕੇ ਆਪਣੀ ਜ਼ਿੰਦਗੀ ਜਿਉਂਦਾ ਹੈ। ਜਰਾ ਦੁਹੋ ਨ ਸਕਈ ਸੱਚ ਰਹੈ ਲਿਵ ਲਾਏ, ਜੀਵਨ ਮੁਕਤ ਸੋ ਆਖੀਐ ਜਿਸ ਵਿੱਚੋਂ ਹਉਮੈ ਜਾਏ। ਜਿਸ ਜੀਵ ਦੇ ਹਿਰਦੇ ਵਿੱਚ ਸ਼ਬਦ ਵਸ ਪੈਂਦਾ ਹੈ, ਉਹਦਾ ਇਹ ਜ਼ਹਿਰ ਦੂਰ ਹੋ ਜਾਂਦਾ ਹੈ। ਉਹ ਇੱਕ ਐਸੀ ਆਤਮਿਕ ਅਵਸਥਾ ਤੱਕ ਆਪਣੀ ਪਹੁੰਚ ਬਣਾ ਲੈਂਦਾ ਹੈ ਜਿਹਨੂੰ ਬੁਢੇਪਾ ਪੋਹ ਨਹੀਂ ਸਕਦਾ। ਉਹ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਵਿੱਚ ਸੁਰਤ ਜੋੜੀ ਰੱਖਦਾ ਹੈ ਤੇ ਜੁੜੀ ਹੋਈ ਸੁਰਤ ਦੇ ਨਾਲ ਜਿਸ ਮਨੁੱਖ ਦੇ ਅੰਦਰੋਂ ਹਉਮੈ ਦੂਰ ਹੋ ਜਾਏ, ਉਸ ਦੀ ਬਾਬਤ ਕਹਿ ਸਕੀਦਾ ਹੈ ਕਿ ਉਹ ਸੰਸਾਰਕ ਜੀਵਨ ਜਿਉਂਦਿਆਂ ਹੀ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੈ। ਤੇ ਇਹਨੂੰ ਕਹਿੰਦੇ ਨੇ ਗੁਰਮੁਖ ਮਾਇਆ ਵਿੱਚ ਉਦਾਸੀ। ਗੁਰਮੁਖ ਮਾਇਆ ਵਿੱਚ ਰਹਿੰਦਿਆਂ ਮਾਇਆ ਤੋਂ ਉਪਰਾਮ ਹੋ ਗਿਆ, ਮਾਇਆ ਤੋਂ ਬੰਦ ਖਲਾਸੀ ਪ੍ਰਾਪਤ ਹੋ ਗਈ ਇਹਨੂੰ। ਬੰਦ ਖਲਾਸੀ ਭਾਣੈ ਹੋਏ ਹੋਰ ਆਖ ਨਾ ਸਕੈ ਕੋਇ, ਜੇ ਕੋ ਖਾਏ ਕਾਖਣ ਪਾਏ ਉਹ ਜਾਣੈ ਜੇਤੀਆਂ ਮੁਹ ਖਾਏ। ਜਿਹੜਾ ਰਜ਼ਾ ਨੂੰ ਸਮਝ ਲੈਂਦਾ ਹੈ, ਜਿਹੜਾ ਭਾਣੇ ਨੂੰ ਸਮਝ ਲੈਂਦਾ ਹੈ, ਜਿਹੜਾ ਗੁਰੂ ਦੀ ਟੇਕ ਅਨੁਸਾਰ ਜੀਵਨ ਜਿਉਣਾ ਆਰੰਭ ਕਰ ਦਿੰਦਾ ਹੈ, ਜਿਹੜਾ ਸਾਰਾ ਕੁਝ ਹੀ ਗੁਰੂ ਦੇ ਆਸਰੇ ਪਰਣੇ ਤੇ ਛੱਡ ਦਿੰਦਾ ਹੈ ਵੀ ਮੇਰੇ ਪੱਲੇ ਕੁਝ ਨਹੀਂ। ਜਿਹਨੇ ਇਹ ਗੱਲ ਰੱਬ ਦੇ ਸਾਹਮਣੇ ਹੱਥ ਜੋੜ ਕੇ ਕਹਿ ਦਿੱਤੀ ਕਿ ਹੇ ਪ੍ਰਭੂ, ਇਹ ਮੇਰੇ ਜੀਵਨ ਦੀ ਡੋਰੀ ਤੇਰੇ ਹੱਥ ਵਿੱਚ ਹੈ, ਪ੍ਰਭ ਡੋਰੀ ਹਾਥ ਤੁਮਾਰੇ। ਕਿਉਂ? ਕਿਉਂਕਿ ਇਹ ਜੀਵ ਜੰਤ ਤੇਰੇ ਪੈਦਾ ਕੀਤੇ ਨੇ, ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ।
ਜਿਹੜਾ ਕਹਿੰਦਾ ਵੀ ਤੂੰ ਹੈ ਸਾਡਾ ਪਾਲਕ, ਤੂੰ ਹੈ ਸਾਡਾ ਦਾਤਾ, ਪਰ ਆਪਾਂ ਤੇ ਆਖੇ ਵੀ ਆਪਾਂ ਦਾਤੇ ਇੰਨੇ ਲੋਕਾਂ ਦੀ ਆਪਾਂ ਮਦਦ ਕਰਨੇ ਆ, ਇੰਨਾ ਧਾਰਮਿਕ ਸਥਾਨਾਂ ਤੇ ਦੇ ਰਹੇ ਹਾਂ। ਬਾਬੇ ਆਖਿਆ ਲਿਆ ਕਿੱਥੋਂ, ਧਨ ਆਇਆ ਕਿੱਥੋਂ ਤੇਰੇ ਕੋਲ, ਤੇਰਾ ਮੂਲ ਕੌਣ ਹੈ ਜਿਹਦੇ ਵਿੱਚੋਂ ਤੂੰ ਦਾਨ ਕੀਤਾ ਹੈ? ਪਹਿਲੋਂ ਇਹ ਸੋਚ ਵੀ ਪ੍ਰਾਪਤ ਕਿੱਥੋਂ ਹੋਇਆ, ਦੇਣ ਵਾਲਾ ਕੌਣ ਹੈ? ਗੁਰੂ ਗੁਰਬਾਣੀ ਕਹਿੰਦੀ ਇੱਕੋ ਹੀ ਹੈ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਤਿਨ ਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਸਤਿਗੁਰਾਂ ਇੱਥੋਂ ਤੱਕ ਕਹਿ ਦਿੱਤਾ ਵੀ ਇਸ ਸੰਸਾਰ ਤੇ ਗਰੀਬ ਤੋਂ ਗਰੀਬ ਹੋਵੇ, ਕੰਗਾਲ ਹੋਵੇ, ਇਸ ਸੰਸਾਰ ਤੇ ਦੇਸ਼ ਦਾ ਮਾਲਕ ਰਾਸ਼ਟਰਪਤੀ ਹੋਵੇ, ਸਮੁੱਚੇ ਸੰਸਾਰ ਤੇ ਕੋਈ ਜਿੱਤ ਪ੍ਰਾਪਤ ਕਰ ਲਏ, ਪਰ ਉਹ ਦਾਤਾ ਨਹੀਂ ਬਣ ਸਕਦਾ। ਦਾਅਵਾ ਕਰ ਦਿੱਤਾ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਕਹਿਣ ਲੱਗੇ ਤੁਹਾਨੂੰ ਭੁਲੇਖਾ ਲੱਗਾ ਹੈ। ਪੰਜਵੇਂ ਪਾਤਸ਼ਾਹ ਨੇ ਵੀ ਇਹ ਗੱਲ ਆਖੀ ਵੀ ਇਹਨਾਂ ਲੋਕਾਂ ਦੀ ਟੇਕ ਤੇ ਜ਼ਿੰਦਗੀ ਨਾ ਜਿਵੇਂ ਰੱਬ ਦੀ ਟੇਕ ਲੈ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਕਿੰਨਾ ਕੁ ਦੇ ਦੇਗਾ ਕੋਈ ਮਨੁੱਖ। ਇਹ ਤੇ ਵਾਅਦੇ ਕਰਕੇ ਮੁੱਕਰ ਜਾਂਦਾ ਹੈ। ਤੁਹਾਨੂੰ ਲਲਚਾਇਆ ਜਾ ਸਕਦਾ, ਭਰਮਾਇਆ ਜਾ ਸਕਦਾ, ਦਿੰਦੇ ਨਹੀਂ ਇਹ ਲੋਕ। ਇੱਕ ਦਿਨ ਦੇਣਗੇ, ਦੋ ਦਿਨ ਦੇਣਗੇ, ਤੀਜੇ ਦਿਨ ਆਖਣਗੇ ਵੀ ਨਹੀਂ, ਕੰਮ ਕਰਿਆ ਕਰ ਆਪਣਾ। ਆਪਾਂ ਤੇ ਮੰਗਤਿਆਂ ਨੂੰ ਵੀ ਇੱਕ ਗੱਲ ਕਹਿਣੀਆਂ ਸ਼ੁਰੂ ਕਰ ਦਿੱਤੀਆਂ। ਹਾਲਾਂਕਿ ਇੱਕ ਅਖਾਣ ਹੈ ਸਿਆਣਿਆਂ ਦਾ ਵੀ ਮੰਗਣ ਗਿਆ ਸੋ ਮਰ ਗਿਆ, ਬੜਾ ਔਖਾ ਮੰਗਣਾ। ਪਰ ਆਪਾਂ ਉਹਨੂੰ ਵੀ ਆਖਿਆ ਵੀ ਤੇਰਾ ਸਰੀਰ ਬੜਾ ਵਧੀਆ, ਤੂੰ ਆਹ ਨਹੀਂ ਕਰਦਾ, ਉਹ ਨਹੀਂ ਕਰਦਾ, ਨਹੀਂ ਦੇਣਾ ਨਾ ਦੇ। ਪਰ ਬਾਣੀ ਕਿਸੇ ਨੂੰ ਸਤਾਉਣ ਲਈ ਪ੍ਰੇਰਿਤ ਨਹੀਂ ਕਰਦੀ। ਤੇ ਆਮ ਲੋਕ ਵੀ ਕਹਿੰਦੇ ਨੇ, ਇੱਕ ਲਿਖਾਰੀ ਬੜਾ ਸੋਹਣਾ ਲਿਖਦਾ, ਉਹ ਕਹਿੰਦਾ ਗਰੀਬ ਕੋ ਮਤ ਸਤਾਓ ਉਹ ਰੋਵੇਗਾ। ਜੇ ਤੂੰ ਗਰੀਬ ਨੂੰ ਸਤਾਏਗਾ ਨਾ, ਠੋਕਰਾਂ ਮਾਰੇਗਾ, ਹਟਕੋਰੇ ਦੇਂਗਾ, ਕਈ ਤੇ ਥੱਪੜ ਤੱਕ ਮਾਰ ਦਿੰਦੇ ਨੇ ਮੰਗਤਿਆਂ ਨੂੰ ਵੀ ਤੂੰ ਤੇ ਰੋਜ਼ ਹੀ ਆ ਜਾਂਦਾ ਸਵੇਰੇ ਸਵੇਰੇ। ਇਹ ਹੰਕਾਰ ਕਰਕੇ ਹੁੰਦਾ ਜੀ। ਗਰੀਬ ਕੋ ਮਤ ਸਤਾਓ ਉਹ ਰੋਵੇਗਾ, ਉਸਕੇ ਮਾਲਕ ਕੋ ਖਬਰ ਹੋਈ ਤੋ ਜੜ ਸੇ ਖੋ ਦੇਗਾ। ਉਹਨੇ ਕੀ ਕਰਨਾ ਹੈ? ਉਹ ਤੇਰੀਆਂ ਜੜ੍ਹਾਂ ਪੁੱਟ ਕੇ ਰੱਖ ਦੇਗਾ ਪਰਮੇਸ਼ਰ। ਜਦੋਂ ਉਹਨੇ ਪੁਕਾਰ ਕੀਤੀ ਵੀ ਮੈਨੂੰ ਗਰੀਬ ਕਿਉਂ ਬਣਾਇਆ, ਮੈਨੂੰ ਮੰਗਲ ਕਿਉਂ ਲਾਇਆ, ਤੇ ਇਹਦੀ ਅਗਵਾਈ ਧਾਰਮਿਕ ਸਫਾਂ ਦੇ ਵਿੱਚ ਹੈ ਜੀ। ਉੱਥੇ ਮੰਗਣ ਦੀ ਗੱਲ ਨਹੀਂ, ਉੱਥੇ ਚਿੰਤਨ ਦੀ ਗੱਲ ਸੀ। ਭਗਤ ਨਾਮਦੇਵ ਕਹਿੰਦੇ ਨੇ ਮੈਂ ਇਤਿਹਾਸ ਦੱਸਦਾ ਆਇਆ, ਹਸਤ ਖੇਲ ਤੇਰਾ ਦਿਉਰਾ ਆਇਆ, ਭਗਤ ਕਰਨ ਨਾਮਾ ਪਕਰੂ ਉਠਾਇਆ। ਇੱਕ ਉਲਾਮਾ ਦਿੱਤਾ ਹੈ, ਆਪਣੀ ਦਿਲ ਦੀ ਵੇਦਨਾ ਰੱਬ ਅੱਗੇ ਪ੍ਰਗਟ ਕੀਤੀ। ਹੀਨੜੀ ਜਾਤ ਮੇਰੀ ਜਾਤ ਮਰਾਇਆ, ਉਹ ਕਿਉਂ ਘੱਲਿਆ ਮੈਨੂੰ ਛੀਂਬਿਆਂ ਦੇ ਘਰ ਵਿੱਚ, ਛੀਪੇ ਕੇ ਜਨਮ ਕਾਹੇ ਕੋ ਆਇਆ। ਸ਼ਬਦ ਨਾਮਦੇਵ ਜੀ ਪੜ੍ਹਦੇ ਨੇ, ਪਾਂਡੇ ਉੱਠ ਕੇ ਮੰਦਰ ਚੋਂ ਬਾਹਰ ਆ ਜਾਂਦੇ ਨੇ। ਮੰਦਰ 'ਚ ਹਿਲਜੁਲ ਹੋਈ, ਅੱਜ ਵੀ ਉਹ ਝੁਕਿਆ ਹੋਇਆ ਮੰਦਰ ਤੇ ਘੁੰਮ ਗਿਆ। ਜਿਉਂ ਜਿਉਂ ਨਾਮਾ ਹਰ ਗੁਣ ਉਤਰੈ, ਭਗਤ ਜਨਾ ਕੋ ਦਿਹੁਰਾ ਫਿਰੈ। ਆਪਣੇ ਭਗਤ ਵਾਸਤੇ ਉਹਨੇ ਮੰਦਰ ਹੀ ਘੁਮਾ ਦਿੱਤਾ ਜੀ। ਹੋਰ ਰੱਬ ਸਾਡੇ ਲਈ ਕੀ ਕਰ ਸਕਦਾ ਹੈ? ਕੋਈ ਕਰੇ ਤੇ ਸਹੀ ਭਗਤੀ ਹਉਮੈ ਦਾ ਤਿਆਗ ਕਰਕੇ। ਸਤਿਗੁਰ ਆਖਿਆ ਉਹ ਦਾਤਾ ਹੈ, ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਹਾਰ, ਜਗਤ ਭਿਖਾਰੀ ਫਿਰਤ ਹੈ। ਨੌਵੇਂ ਪਾਤਸ਼ਾਹ ਕਹਿਣ ਲੱਗੇ ਸਮੁੱਚਾ ਜਗਤ ਭਿਖਾਰੀ ਹੈ, ਪਰ ਅਸੀਂ ਤੇ ਥੋੜ੍ਹਾ ਥੋੜ੍ਹਾ ਦੇ ਕੇ ਜਤਾਇਆ, ਮਿਹਣੇ ਮਾਰੇ ਮੈਂ ਕਰ ਰਿਹਾ। ਇੱਥੋਂ ਤੱਕ ਵੀ ਦੂਜਿਆਂ ਨੂੰ ਤੇ ਕਹਿਣਾ ਹੀ ਕੀ ਸੀ, ਆਪਣੇ ਪਰਿਵਾਰ ਵਿੱਚ ਹੀ ਬਾਪੂ ਆਖੀ ਜਾਂਦਾ ਵੀ ਮੈਂ ਲਿਆਇਆ ਤੁਹਾਨੂੰ ਇੱਥੋਂ ਤੱਕ, ਮੈਂ ਨਾ ਹੁੰਦਾ ਤਾਂ ਪਤਾ ਨਹੀਂ ਕੀ ਹੋ ਜਾਂਦਾ, ਤੁਸੀਂ ਪਲਦੇ ਜਾਂ ਨਾ ਪਲਦੇ, ਮੈਂ ਸੰਭਾਲਿਆ ਤੁਹਾਨੂੰ। ਸਤਿਗੁਰ ਆਖਿਆ ਸੰਭਾਲਕ ਇੱਕੋ ਹੀ ਹੈ, ਬਸ ਤੇਰਾ ਵਿਸ਼ਵਾਸ ਨਹੀਂ ਵਧਿਆ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਅਸੀਂ ਤੇ ਤੇਰੇ ਪੈਦਾ ਕੀਤੇ ਬੱਚੇ ਹਾਂ, ਸਾਡੇ ਪੱਲੇ ਕੀ ਹੈ, ਅਸੀਂ ਕੁਝ ਨਹੀਂ ਕਰ ਸਕਦੇ। ਪਰ ਸਤਿਗੁਰਾਂ ਆਖਿਆ ਵੀ ਅਸੀਂ ਉਹਦੇ ਗੁਣਾਂ ਨੂੰ ਨਹੀਂ ਜਾਣਿਆ, ਅਸੀਂ ਉਹਦੇ ਅਹਿਸਾਨਾਂ ਨੂੰ ਨਹੀਂ ਪਛਾਣਿਆ, ਜਿਹਨੇ ਜੀਵਨ ਦੇ ਦਿੱਤਾ, ਚੰਗਾ ਘਰ ਬਾਰ ਦਿੱਤਾ, ਪਰਿਵਾਰ ਦਿੱਤਾ, ਉਹਨੂੰ ਛੱਡ ਕੇ ਮਾਇਆ ਦੇ ਵਿੱਚ ਇੰਨਾ ਗਰਸਿਆ ਗਿਆ। ਬਾਬਾ ਜਗ ਫਾਥਾ ਮਹਾਜਾਲ, ਮਾਇਆ ਦੇ ਵੱਡੇ ਜਾਲ ਵਿੱਚ। ਇੱਥੇ ਸੱਤਵੀਂ ਪੌੜੀ 'ਚ ਸਤਿਗੁਰੂ ਕਹਿ ਰਿਹਾ, ਧੰਦੈ ਧਾਵਤ ਜਗ ਬਾਂਧਿਆ ਨਾ ਬੂਝੈ ਵਿਚਾਰ, ਜੰਮਣ ਮਰਨ ਵਿਸਾਰਿਆ ਮਨ ਮੁਖ ਮੁਗਧ ਗਵਾਰ। ਗੁਰ ਰਾਖੇ ਸੇ ਉਬਰੇ ਸੱਚਾ ਸ਼ਬਦ ਵਿਚਾਰ। ਧੰਦੇ ਵਿੱਚ ਧੰਦੈ ਧਾਵਤ ਜਗ ਬਾਂਧਿਆ। ਹੁਣ ਆਪਣੇ ਧੰਦੇ ਵਿੱਚ, ਆਪਣੇ ਸੰਸਾਰਕ ਕਰਮ ਦੇ ਵਿੱਚ ਇੰਨਾ ਫਸ ਗਿਆ। ਸਤਿਗੁਰਾਂ ਆਖਿਆ ਵੀ ਉਸ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਦੇ ਨਾਲ ਆਪਣੇ ਚਿੱਤ ਨੂੰ ਜੋੜਨ ਤੋਂ ਇਹ ਪਿੱਛੇ ਹਟ ਗਿਆ। ਪਰਮਾਤਮਾ ਦੀ ਆਰਾਧਨਾ ਜਿਹੜੀ ਸੀ ਉਹਨੇ ਕਰਨੀ ਬੰਦ ਕਰ ਦਿੱਤੀ। ਧੰਦੇ ਨੇ ਇੰਨਾ ਅਸਰ, ਇੰਨਾ ਪ੍ਰਭਾਵ ਇਹਦੇ 'ਤੇ ਪਾਇਆ ਵੀ ਇਹ ਆਪਣਾ ਜਿਹੜਾ ਕਰਮ ਸੀ ਦੁਨੀਆ ਦੇ ਕਾਰ ਵਿਹਾਰ ਉਹਦੇ ਵਿੱਚ ਹੀ ਭੱਜ ਦੌੜ ਕਰਦਾ ਹੈ ਤੇ ਇਹਨੂੰ ਇਹਦੇ ਵਿੱਚੋਂ ਬਾਹਰ ਨਿਕਲਣ ਦੀ ਸੋਚ ਹੀ ਨਹੀਂ ਪੈਦਾ ਹੁੰਦੀ। ਕਿਉਂ? ਕਿਉਂਕਿ ਥੋੜ੍ਹਾ ਸੀ ਪਹਿਲੋਂ, ਫਿਰ ਥੋੜ੍ਹਾ ਹੋਰ ਕਮਾਇਆ, ਅੱਗੇ ਡੋ ਹੋਰ ਪੈਦਾ ਹੋ ਗਿਆ।
ਦੋ ਪਰਿਵਾਰ ਇਕੱਠੇ ਵਸਦੇ ਨੇ ਨੇੜੇ ਨੇੜੇ। ਇੱਕ ਘਰ ਵਿੱਚ ਰੋਜ਼ ਸ਼ਾਮੀ ਝਗੜਾ ਹੁੰਦਾ ਹੈ। ਇੱਕ ਘਰ ਮਜ਼ਦੂਰੀ ਕਰਦਾ ਹੈ ਤੇ ਦੂਜਾ ਅਮੀਰ ਹੈ। ਅਮੀਰਾਂ ਦੇ ਘਰ ਵਿੱਚ ਝਗੜਾ ਰਹਿੰਦਾ ਹੈ। ਜਿਹੜੇ ਮਜ਼ਦੂਰੀ ਕਰਕੇ ਆਉਂਦੇ ਨੇ ਉਹ ਬੜੇ ਸੁਖੀ ਰਹਿੰਦੇ ਨੇ, ਰਾਤੀ ਵੇਲੇ ਨਾਲ ਭੋਜਨ ਖਾਂਦੇ ਨੇ, ਸੌਂ ਜਾਂਦੇ ਨੇ, ਫਿਰ ਆਪਣੇ ਕੰਮ 'ਤੇ ਚਲੇ ਜਾਂਦੇ ਨੇ। ਉਹਨਾਂ ਕਿਸੇ ਸਿਆਣੇ ਨੂੰ ਪੁੱਛਿਆ, ਆਪਣੇ ਤੋਂ ਵਧੀਆ ਤਰੀਕੇ ਵਾਲੇ ਨੂੰ, ਵੀ ਸਾਡੇ ਘਰ ਦਾ ਕਲੇਸ਼ ਤੇ ਇਹਨਾਂ ਦੇ ਘਰੇ ਘਰ ਵਿੱਚ ਬੜੀ ਸ਼ਾਂਤੀ। ਉਹ ਕਹਿੰਦਾ ਵੀ ਮਾਇਆ ਕਰਕੇ। ਉਹਦੇ ਗਲ ਪੈ ਗਏ ਵੀ ਮਾਇਆ ਕਰਕੇ ਸ਼ਾਂਤੀ, ਸਾਡੀ ਭੰਗ ਹੋਈ ਹੈ ਮਾਇਆ ਕਰਕੇ ਕਲੇਸ਼, ਵੀ ਮਾਇਆ ਕਰਕੇ ਤੇ ਸੁੱਖ ਮਿਲਦੇ ਨੇ। ਉਹਨੇ ਆਖਿਆ ਨਹੀਂ, ਮਾਇਆ ਤੇ ਝਗੜਾ ਹੈ। ਕਹਿਣ ਲੱਗਾ ਵੀ ਤੁਹਾਨੂੰ ਥੋੜ੍ਹੀ ਜਿਹੀ ਮਾਇਆ ਲਾਣੀ ਪਏਗੀ, ਮੈਂ ਪ੍ਰੈਕਟੀਕਲ ਕਰਾ ਦਿੰਦਾ। ਉਹ ਪੂਰਾ ਪਰਿਵਾਰ ਕੰਮ 'ਤੇ ਜਾਂਦਾ ਸੀ। ਜਿਹੜੇ ਅਮੀਰ ਲੋਕ ਨੇ ਨੇ ਉਹਨਾਂ ਇੱਕ ਬੜੀ ਵੱਡੀ ਸਮਝ ਆਪਣੇ ਆਪ ਨੂੰ ਹਾਸਲ ਕੀਤੀ ਵੀ ਆਪਾਂ ਇੱਕ ਬੱਚਾ ਰੱਖਣਾ, ਦੋ ਰੱਖਣੇ ਨੇ। ਗਰੀਬਾਂ ਨੂੰ ਅਸੀਂ ਬੜੇ ਤਾਅਨੇ ਮਿਹਣੇ ਵੀ ਇਹਨਾਂ ਨੂੰ ਸਮਝ ਨਹੀਂ ਤਾਂ ਇਹਨਾਂ ਦੇ ਚਾਰ ਚਾਰ ਬੱਚੇ ਨੇ। ਹੁਣ ਉਹ ਉਹਨਾਂ ਦੀ ਆਪਣੇ ਵਿਚਾਰ, ਆਪਣੇ ਖਿਆਲ। ਮੈਂ ਕਿਸੇ ਨੂੰ ਸਵਾਲ ਕਰ ਬੈਠਾ ਆਪਣੇ ਨਗਰ ਵਿੱਚ ਮਜ਼ਦੂਰ ਨੂੰ, ਉਹ ਕਹਿੰਦਾ ਵੀ ਜਿੰਨੇ ਪੈਦਾ ਕਰਾਂਗੇ ਉਨੀ ਦਿਹਾੜੀ ਲੈ ਕੇ ਆਉਣਗੇ, ਜੇ ਚਾਰ ਨੇ ਤੇ ਚਾਰ ਗਏ ਤੇ ਦੋ ਹਜ਼ਾਰ ਲੈ ਕੇ ਆਉਂਦੇ ਨੇ ਸ਼ਾਮ ਨੂੰ। ਵੀ ਉਹਨਾਂ ਆਪਣਾ ਖਾਣਾ ਹੈ, ਸਾਡਾ ਥੋੜ੍ਹਾ ਖਾ ਰਹੇ ਨੇ। ਐਵੇਂ ਇੱਕ ਇੱਕ ਦੀ ਗੱਲ ਕਰੀ ਜਾਂਦੇ ਨੇ ਵੀ ਉਹਨਾਂ ਤੇ ਆਪਣੇ ਕਰਮ ਖਾਣੇ ਨੇ, ਮੇਰਾ ਕੁਝ ਨਹੀਂ ਖਾਣਾ ਉਹਨਾਂ। ਉਹਨੇ ਆਖਿਆ ਵੀ ਸਾਰਾ ਪਰਿਵਾਰ ਜਾਂਦੇ ਨੇ ਮਜ਼ਦੂਰੀ ਕਰਨ, ਇੱਕ ਕੰਮ ਕਰਦੇ ਹੋ ਮੇਰੇ ਆਖੇ ਲੱਗਦੇ, ਇਹਨਾਂ ਦੇ ਘਰ ਵੀ ਕਲੇਸ਼ ਪੈ ਜਾਏਗਾ। ਉਹ ਕਹਿੰਦਾ ਕੀ ਕਰਨਾ ਹੈ? ਕਹਿੰਦਾ ਵੀ ਜਦੋਂ ਇਹ ਮਜ਼ਦੂਰੀ 'ਤੇ ਜਾਣ ਪਿੱਛੋਂ ਨੜਿਨਵੇਂ ਰੁਪਈਏ ਇਹਨਾਂ ਦੇ ਘਰ ਵਿੱਚ ਸੁੱਟ ਦਿਓ। ਉਹਨਾਂ ਆਖਿਆ ਵੀ ਇੰਨੀ ਵੱਡੀ ਸਾਡੇ ਵਾਸਤੇ ਕਿਹੜੀ ਗੱਲ ਹੈ ਵੀ ਇੰਨੇ ਤੇ ਸਾਡੇ ਬੱਚੇ ਰੇਹੜੀ 'ਤੇ ਖਲੋਤਿਆਂ ਖਾ ਜਾਂਦੇ ਨੇ। ਉਹਨਾਂ ਆਖਿਆ ਅੱਜ ਹੀ ਕਰ ਦਿਆਂਗੇ। ਫਕੀਰ ਆਪਣੇ ਬੋਲ ਕਹਿ ਕੇ ਚਲਾ ਗਿਆ। ਕਹਿੰਦਾ ਪ੍ਰੈਕਟੀਕਲ ਹੈ, ਹਾਂ ਸਮਾਂ ਆਏਗਾ, ਕਲੇਸ਼ ਪਏਗਾ, ਹਟਾਵਾਂਗਾ ਇਹਨਾਂ ਦਾ ਵੀ, ਕਿਉਂਕਿ ਆਪਾਂ ਪਾ ਰਹੇ ਉਹਨਾਂ ਦੇ ਘਰ ਵਿੱਚ ਕਲੇਸ਼ ਨਹੀਂ। ਜਦੋਂ ਇਹ ਜ਼ਿਆਦਾ ਇਹਨਾਂ ਦੇ ਘਰ ਝਗੜਾ ਪੈ ਜਾਏ ਤੇ ਜ਼ਰੂਰ ਤੁਸੀਂ ਮੈਨੂੰ ਖਬਰ ਕਰਨਾ, ਮੈਨੂੰ ਦੱਸ ਦੇਣਾ। ਉਹ ਸੱਟ ਕੇ ਚਲੇ ਗਏ। ਸ਼ਾਮੀ ਆਏ, ਵਿਹੜੇ ਵਿੱਚ ਪੈਸੇ ਖਿਲਰੇ ਪਏ ਨੇ, ਸਾਰਿਆਂ ਨੇ ਭੱਜ ਕੇ ਇਕੱਠੇ ਕੀਤੇ। ਤੇ ਬੜਾ ਲਾਲਚੀ ਹੈ ਮਨ ਜੀ, ਇੱਕ ਰੁਪਈਆ ਵੀ ਇਹਨੂੰ ਰਸਤੇ 'ਚ ਜਾਂਦਿਆਂ ਦਿਖਦੇ ਚੁੱਕ ਲੈਂਦਾ, ਛੱਡਦਾ ਨਹੀਂ ਵੀ ਡਿੱਗਾ ਪਿਆ। ਜਿੰਨਾ ਮਰਜ਼ੀ ਅਮੀਰ ਹੋਵੇ ਉਹ ਵੀ ਠੋਕਰ ਨਹੀਂ ਮਾਰਦਾ, ਫੜ ਲੈਂਦਾ।
ਸਾਰੇ ਇਕੱਠੇ ਕੀਤੇ, ਗਿਣਤੀ ਕਰਨ ਤੇ ਇੱਕ ਰੁਪਈਆ ਸੌ ਚੋਂ ਘੱਟ ਨਿਕਲਦਾ। ਕਹਿਣ ਲੱਗੇ ਜਿਹੜੀ ਮਜ਼ਦੂਰੀ ਆਈ ਹੈ ਨਾ, ਇਹਦੇ ਚੋਂ ਇੱਕ ਪਾ ਕੇ ਇਹਨੂੰ ਪੂਰਾ ਕਰ ਦਿਓ। ਉਹਨੇ ਆਖਿਆ ਵੀ ਉਦੋਂ ਵਕਤ ਸੀ ਪੰਜੀਆਂ ਦਾ, ਦਸੀਆਂ ਦਾ, ਚੁਆਨੀਆਂ ਦਾ, ਮਜ਼ਦੂਰੀ ਬੜੀ ਥੋੜ੍ਹੀ ਸੀ। ਬੱਚਿਆਂ ਆਖਿਆ ਵੀ ਥੋੜ੍ਹੇ ਥੋੜ੍ਹੇ ਪਾ ਕੇ ਕਰਾਂਗੇ। ਉਹਨੇ ਆਖਿਆ ਨਹੀਂ, ਥੋੜ੍ਹਾ ਜਿਹਾ ਖਾਣ ਪੀਣ ਘਟਾ ਲਓ। ਹੁਣ ਖਰਚਾ ਬਰਾਬਰ ਚੱਲਦਾ ਸੀ, ਜਦੋਂ ਉੱਧਰ ਪੈਸੇ ਪਾਉਣ ਤੇ ਖਾਣਾ ਪੀਣਾ ਘਟਦਾ ਹੈ, ਘਰ ਵਿੱਚ ਕਲੇਸ਼ ਆਰੰਭ ਹੋ ਗਿਆ ਵੀ ਨਹੀਂ, ਇਸ ਤਰ੍ਹਾਂ ਨਹੀਂ ਕਰਨਾ, ਆਪਾਂ ਤਾਂ ਜੋੜਦੇ ਨਹੀਂ। ਉਹਨੇ ਆਖਿਆ ਵੀ ਸੌ ਜੁੜਿਆ, ਹੁਣ ਥੋੜ੍ਹੇ ਥੋੜ੍ਹੇ ਹੋਰ ਜੋੜੋ। ਸਹਿਸ ਖਟੇ ਲੱਖ ਕੋਟ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਅਨਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤਾਵੈ, ਖਪ ਖਪ ਮਰੈ। ਬਿਨਾ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਇੱਕ ਦਿਨ ਦੋ ਦਿਨ ਥੋੜ੍ਹੇ ਥੋੜ੍ਹੇ ਪਾਉਂਦੇ ਰਹੇ, ਕਲੇਸ਼ ਵੱਧਦਾ ਗਿਆ। ਜੋੜਨ ਦੀ ਦੌੜ ਲੱਗ ਗਈ ਵੀ ਨਹੀਂ, ਸੌ ਨਹੀਂ, ਹੁਣ ਜ਼ਿਆਦਾ ਇਕੱਠਾ ਕਰੋ। ਇੱਕ ਦਿਨ ਚੋਖਾ ਕਲੇਸ਼ ਹੋਇਆ, ਬੱਚਿਆਂ ਨੇ ਬਾਪੂ ਅੱਗੇ ਹੱਥ ਜੋੜ ਦਿੱਤੇ ਵੀ ਨਹੀਂ ਬਾਪੂ, ਆਪਾਂ ਜੋੜਨਾ ਨਹੀਂ, ਪਹਿਲੋਂ ਬੜੇ ਸੁਖੀ ਸਾਂ, ਆਪਾਂ ਵੀ ਪੁੱਛ ਲਈਏ। ਉਹਨਾਂ ਨੇ ਜਿਨ੍ਹਾਂ ਨੇ ਕਲੇਸ਼ ਪਵਾਇਆ ਸੀ ਬੜੇ ਖੁਸ਼ ਹੋਏ ਵੀ ਸਾਡੇ ਨਾਲ ਰਲ ਗਏ ਨੇ, ਦੋ ਟੱਬਰ ਹੋ ਗਏ ਆ। ਵੀ ਸਾਡੇ ਕਲੇਸ਼ 'ਤੇ ਹੱਸਦੇ ਸਨ ਵੀ ਅਸੀਂ ਗਰੀਬ ਹਾਂ, ਅਮੀਰਾਂ ਦੇ ਘਰ ਕਲੇਸ਼ ਹੈ, ਪਰ ਆਪਾਂ ਇਹਨਾਂ ਦੇ ਘਰ ਵੀ ਪਾ ਦਿੱਤਾ ਹੈ। ਉਹਨਾਂ ਆਪਣੇ ਸਾਧ ਨੂੰ ਖਬਰ ਕੀਤੀ ਵੀ ਬਣ ਗਈ ਗੱਲ, ਸੱਚੀ ਮੁੱਚੀ ਉਹਨਾਂ ਦੇ ਘਰ ਕਲੇਸ਼ ਪੈ ਗਿਆ। ਹਾਂ, ਅਸੀਂ ਸਮਝ ਗਏ ਹਾਂ, ਅਸੀਂ ਛੱਡ ਦਿੱਤਾ ਹੁਣ ਜੋੜਨਾ। ਤਾਂ ਗੁਰਬਾਣੀ ਨੇ ਪਹਿਲੋਂ ਆਖਿਆ ਵੀ ਮਾਇਆ ਨੂੰ ਗੁਜ਼ਰਾਨ ਬਣਾਈ, ਫਿਰ ਨਹੀਂ ਕਲੇਸ਼ ਪੈਂਦਾ। ਜਿੱਦਣ ਤੇਰੇ ਮਨ ਅੰਦਰ ਸਹਿਸ ਖੱਟੇ ਲੱਖ ਘੁੱਟ ਧਾਵੈ ਵਾਲੀ ਗੱਲ ਆਈ, ਉਦਣ ਤੇ ਦੁਨੀਆ ਦਾ ਕਤਲੇਆਮ ਕਰਕੇ ਵੀ ਇਕੱਠੇ ਕਰਾਂਗਾ, ਭਰਾ ਭਰਾ ਦਾ ਵੀ ਕਰੇਗਾ। ਉਹਨਾਂ ਆਪਣੇ ਸਾਧ ਨੂੰ ਦੱਸਿਆ, ਉਹ ਕਹਿੰਦਾ ਵੀ ਠੀਕ ਹੈ, ਮੈਂ ਆਵਾਂਗਾ। ਉਹਨੇ ਫਿਰ ਉਸ ਬਜ਼ੁਰਗ ਬਾਪੂ ਕੋਲ ਆ ਕੇ ਗੱਲ ਕੀਤੀ, ਕਹਿਣ ਲੱਗਾ ਤੁਹਾਡੇ ਘਰ ਕਲੇਸ਼ ਪਿਆ ਨਹੀਂ, ਮੈਂ ਪਾਇਆ। ਇਹ ਸੌ ਤੇਰਾ ਨਹੀਂ, ਜਿਵੇਂ ਆਇਆ ਇਹਨੂੰ ਗਰੀਬਾਂ 'ਚ ਵੰਡ ਦੇ, ਜਿਵੇਂ ਪਹਿਲੋਂ ਜ਼ਿੰਦਗੀ ਜਿਉਂਦਾ ਐਸਾ ਸ਼ਾਂਤੀ ਨਾਲ ਜ਼ਿੰਦਗੀ ਜਿਉਂ ਤੇ ਆਪਣੇ ਪਰਿਵਾਰ ਵਿੱਚ ਖੁਸ਼ ਰਹਿ। ਹੌਲੀ ਹੌਲੀ ਜਿਹੜਾ ਜੁੜਦਾ ਉਹਨੂੰ ਜੋੜ, ਉਂਝ ਨਹੀਂ, ਧੱਕਾ ਕਰਕੇ ਨਹੀਂ। ਇਹ ਬਚਤ ਸਾਲ ਛੇ ਮਹੀਨਿਆਂ 'ਚ ਜੁੜਦੀ ਉਹਨੂੰ ਬਚਾਇਆ ਕਰ, ਬਸ ਕਲੇਸ਼ ਪਾ ਕੇ ਨਾ ਬਚਾਈ। ਇਸੇ ਕਰਕੇ ਸਤਿਗੁਰ ਆਖਿਆ ਇਹ ਦਸਾਂ ਨੌਹਾਂ ਦੀ ਕਿਰਤ ਕੀਤਿਆਂ ਸਿਰਫ ਗੁਜ਼ਰਾਨ ਚੱਲਦਾ ਹੈ, ਥੋੜ੍ਹਾ ਬਹੁਤਾ ਬਚੇ ਤੇ ਰੱਖੀ ਨਹੀਂ, ਤੇ ਇਹ ਕਿਰਤੀ ਦਾ ਕਾਰਜ ਜਿਹੜਾ ਉਹ ਰੱਬ ਆਪੇ ਕਰਦਾ ਹੈ, ਤੈਨੂੰ ਕਾਰਜ ਵਾਸਤੇ ਜੋੜਨ ਦੀ ਲੋੜ ਨਹੀਂ। ਉੱਥੇ ਖਲੋਂਦਾ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ।
ਸਤਿਗੁਰਾਂ ਆਖਿਆ ਫਿਰ ਇਹਦੇ ਵਿੱਚੋਂ ਨਿਕਲਣ ਵਾਸਤੇ ਉਹ ਸੋਚਦਾ ਹੀ ਨਹੀਂ ਜਿਹੜਾ ਧੰਦੇ ਵਿੱਚ ਫਸ ਗਿਆ। ਜਿਹਨੇ ਮਾਇਆ ਨੂੰ ਸਾਰਾ ਕੁਝ ਮੰਨ ਲਿਆ, ਉਹਨੇ ਭਰਾ ਵੀ ਲਤਾੜ ਦੇ ਦੇਣੇ, ਭੈਣਾਂ ਨੂੰ ਨਹੀਂ ਛੱਡਣਾ, ਪਿਓ ਨੂੰ ਨਹੀਂ ਛੱਡਣਾ। ਵੇਖੋ ਜੀਵਨ ਔਰੰਗਜ਼ੇਬ ਦਾ ਵੀ ਮੈਨੂੰ ਸੱਤਾ ਚਾਹੀਦੀ, ਤਖਤ ਚਾਹੀਦਾ। ਇਹਦਾ ਪਿਓ ਪਾਣੀ ਦੀ ਬੂੰਦ ਵਾਸਤੇ ਤਰਸਦਾ ਹੈ। ਇਤਿਹਾਸ ਕਹਿੰਦਾ ਵੀ ਤਰੇਲ ਦੀਆਂ ਬੂੰਦਾਂ ਚੱਟ ਲੈਂਦਾ ਸੀ, ਇਹਨੇ ਕਿਤੇ ਵੇਖ ਲਿਆ, ਇਹਨੇ ਕਮਰੇ 'ਚ ਬੰਦ ਕਰਵਾ ਦਿੱਤਾ ਵੀ ਇਹਨੂੰ ਖੁੱਲ੍ਹੇ ਥਾਂ 'ਤੇ ਨਹੀਂ ਛੱਡਣਾ, ਵੀ ਨਹੀਂ ਇਹ ਆਪਣੇ ਆਪ ਮਰੇ, ਮੈਨੂੰ ਉਹ ਨਹੀਂ ਚਾਹੀਦਾ ਜਿਹੜਾ ਮੇਰੇ ਰਾਜ ਭਾਗ ਲਈ ਖਤਰਾ ਹੈ। ਸਭ ਆਖਿਆ ਇਹ ਧੰਦੇ ਵਿੱਚ ਫਸ ਗਿਆ, ਇਹ ਵਿਚਾਰ ਹੀ ਨਹੀਂ ਕੀਤੀ ਵੀ ਮਾਇਆ ਦੇ ਫਾਹ ਚੋਂ ਨਿਕਲਣਾ ਕਿਵੇਂ ਹੈ। ਜੰਮਣ ਮਰਨ ਵਿਸਾਰਿਆ ਮਨਮੁਖ ਮੁਗਧ ਗਵਾਰ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਅਜਿਹਾ ਮੂਰਖ ਬੁੱਧੂ ਬਣ ਜਾਂਦਾ ਹੈ ਕਿ ਉਹ ਜਨਮ ਮਰਨ ਦਾ ਗੇੜ ਵੀ ਭੁਲਾ ਬੈਠਦਾ ਹੈ। ਜਿਨ੍ਹਾਂ ਦੀ ਰੱਖਿਆ ਗੁਰੂ ਨੇ ਕੀਤੀ, ਉਹ ਸੱਚੇ ਸ਼ਬਦ ਨੂੰ ਸੋਚ ਮੰਡਲ ਵਿੱਚ ਵਸਾ ਕੇ ਮੋਹ ਦੀ ਜੇਵੜੀ ਵਿੱਚੋਂ ਬਚ ਜਾਂਦੇ ਨੇ। ਗੁਰੂ ਆਖੇ ਸੇ ਉਬਰੇ ਸੱਚਾ ਸ਼ਬਦ ਵਿਚਾਰ। ਜਿਹੜੇ ਸੱਚੇ 'ਚ ਲੜਨ ਲੱਗ ਗਏ, ਕਿਉਂਕਿ ਉਹਨਾਂ ਦੀ ਬਾਂਹ ਗੁਰੂ ਫੜ ਲੈਂਦਾ ਹੈ, ਤੇ ਜਿਨ੍ਹਾਂ ਦੀ ਬਾਂਹ ਗੁਰੂ ਫੜੇਗਾ ਉਹਨੂੰ ਬਾਣੀ ਕਹਿੰਦੀ ਬਾਂਹ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਅੱਗੇ ਅਖੀਰਲੀ ਪੌੜੀ ਸਤਿਗੁਰਾਂ ਫਰਮਾਨ ਕੀਤਾ, ਸੁਅਟ ਪਿੰਜਰ ਪ੍ਰੇਮ ਕੈ ਬੋਲੇ ਬੋਲਣ ਹਾਰ, ਸੱਚ ਚੁਗੈ ਅੰਮ੍ਰਿਤ ਪੀਐ ਉੱਡੈ ਤਾਂ ਏਕਾ ਵਾਰ। ਸਤਿਗੁਰਾਂ ਆਖਿਆ ਤੇਰਾ ਆਪਣੇ ਮਾਲਕ ਦੇ ਪਿੰਜਰੇ ਵਿੱਚ ਪੈ ਕੇ, ਜਿਵੇਂ ਤੋਤਾ ਆਪਣੇ ਮਾਲਕ ਦੇ ਪਿੰਜਰੇ ਵਿੱਚ ਪੈ ਕੇ ਉਹੀ ਬੋਲੀ ਬੋਲਦਾ ਹੈ ਜੋ ਮਾਲਕ ਸਿਖਾਉਂਦਾ ਹੈ। ਮਾਲਕ ਉਹ ਬੋਲੀ ਸੁਣ ਕੇ ਤੋਤੇ ਉੱਤੇ ਖੁਸ਼ ਹੁੰਦਾ ਹੈ, ਤੇ ਜਿਹਦੇ ਤੇ ਗੁਰੂ ਕਰ ਕਿਰਪਾ ਕਰ ਦਿੰਦਾ ਹੈ। ਜਿਹੜਾ ਜੀਵ ਗੁਰੂ ਦੀ ਕਿਰਪਾ ਦੇ ਨਾਲ ਗੁਰੂ ਦੇ ਆਖੇ ਲੱਗਦਾ ਹੈ, ਗੁਰੂ ਦੀ ਰਜ਼ਾ ਵਿੱਚ ਤੁਰਦਾ ਹੈ, ਫਿਰ ਸੱਚ ਚੁਗੈ ਅੰਮ੍ਰਿਤ ਪੀਐ ਉੱਡੈ ਤਾਂ ਇੱਕ ਆਵਾਜ਼। ਸੱਚ ਇਹਨੂੰ ਕਹਿੰਦੇ ਨੇ ਸੇਵਾ ਤੇ ਸਿਮਰਨ। ਧਾਰਮਿਕ ਵਿਅਕਤੀ ਵਾਸਤੇ ਧਰਮ ਦੇ ਖਿੱਤੇ ਵਿੱਚ ਸੇਵਾ ਤੇ ਸਿਮਰਨ ਇਹ ਦੋ ਖੰਭ ਨੇ ਸਾਡੇ, ਜਿਹੜੇ ਸਾਨੂੰ ਇਸ ਸੰਸਾਰ ਤੋਂ ਰੱਬ ਦੇ ਦੇਸ਼ ਦੀ ਉਡਾਰੀ ਲਵਾਉਂਦੇ ਨੇ। ਕਈ ਵਿਅਕਤੀ ਕੇਵਲ ਸਿਮਰਨ ਕਰਦੇ ਨੇ, ਸੇਵਾ ਨਹੀਂ, ਨਹੀਂ ਪਹੁੰਚਣਗੇ ਰੱਬ ਦੇ ਦੇਸ਼ ਤੱਕ, ਨਹੀਂ ਆਏਗੀ ਉਹਨਾਂ ਦੇ ਅੰਦਰ ਉਹ ਗਿਆਨ ਦੀ ਖੋਜ, ਉਹ ਗਿਆਨ ਦਾ ਚਾਨਣ ਜਿਹੜਾ ਸੇਵਾ ਤੋਂ ਪੈਦਾ ਹੋਣਾ। ਸੇਵਾ ਨੇ ਅੰਦਰਲੇ ਨੂੰ ਮਾਂਜ ਦੇਣਾ। ਸਿਮਰਨ ਸਿਰਫ ਰੱਬ ਦੀ ਜਾਣਕਾਰੀ ਦਿੰਦਾ ਹੈ ਵੀ ਤੇਰਾ ਪਰਮੇਸ਼ਰ ਇਹੋ ਜਿਹਾ ਹੈ, ਤੇ ਸੇਵਾ ਨੇ ਉਸ ਮਲੀਨਤਾ ਨੂੰ ਕੱਟਣਾ ਜਿਹੜੀ ਕਈ ਜਨਮਾਂ ਦੀ ਲੱਗੀ। ਆਪਾਂ ਕਹਿੰਦੇ ਹਾਂ ਵੀ ਆਪਾਂ ਤੇ ਅਭਿਆਸ ਕਰ ਲਿਆ ਜੀ, ਆਪਾਂ ਤੇ ਇੰਨਾ ਟਾਈਮ ਸਿਮਰਨ ਕਰਨੇ, ਗੱਲ ਤੇ ਬਣਦੀ ਨਹੀਂ, ਤਾਂ ਨਹੀਂ ਬਣਦੀ। ਗੱਲ ਬਣਦੀ ਭਾਈ ਜੋਗਾ ਸਿਖਾਉਂਦੇ ਨੇ ਵੀ ਇੰਨਾ ਤੇਜ਼ ਉਸ ਭਾਂਡੇ ਨੂੰ ਮਾਂਜ ਵੀ ਤੇਰਾ ਅੰਦਰ ਲਿਸ਼ਕ ਆਏ।
ਪਰ ਆਪਾਂ ਥੋੜ੍ਹੀ ਬਹੁਤੀ ਕਿਤੇ ਮਿਲ ਗਈ ਕੀਤੀ ਸੇਵਾ, ਪਹਿਲੀ ਗੱਲ ਤੇ ਹੱਥੀਂ ਸੇਵਾ ਸਮਾਪਤੀ ਹੋ ਗਈ। ਆਪਾਂ ਤੇ ਆਪਣੇ ਘਰਾਂ 'ਚ ਵੀ ਪੱਤਲਾਂ ਮੰਗਾ ਲਈਆਂ ਵੀ ਭਾਂਡੇ ਮਾਂਜਣੇ ਨਾ ਪੈਣ। ਬੜਾ ਕੁਝ ਮਿਲਦਾ ਸੰਗਤ ਦੀ ਸੇਵਾ ਤੋਂ। ਸਤਿਗੁਰ ਆਖਿਆ ਜਦੋਂ ਗੁਰੂ ਕਿਰਪਾ ਕਰਦਾ ਹੈ ਨਾ, ਜਿਵੇਂ ਪਰਮੇਸ਼ਰ ਉਸ ਤੋਤੇ, ਜਿਵੇਂ ਮਾਲਕ ਉਸ ਤੋਤੇ ਤੇ ਖੁਸ਼ ਹੁੰਦਾ ਹੈ, ਇਸ ਤਰ੍ਹਾਂ ਜਿਹੜਾ ਜੀਵ ਤੋਤਾ ਪ੍ਰਭੂ ਦੇ ਪ੍ਰੇਮ ਦੇ ਪਿੰਜਰੇ ਵਿੱਚ ਪੈ ਕੇ ਰੱਬ ਦੀ ਬੋਲੀ ਬੋਲਦਾ ਹੈ, ਜੋ ਇਸ ਦੇ ਅੰਦਰ ਬੋਲਣਾ ਪ੍ਰਭੂ ਨੂੰ ਪਸੰਦ ਹੈ, ਤਾਂ ਉਹ ਜੀਵ ਤੋਤਾ ਸਦਾ ਥਿਰ ਨਾਮ ਦੀ ਚੋਗ ਚੁਗਦਾ ਹੈ। ਸੱਚ ਚੁਗੈ ਅੰਮ੍ਰਿਤ ਪੀਐ, ਉੱਡੈ ਤਾਂ ਏਕਾ ਵਾਰ, ਫਿਰ ਨਾਮ ਅੰਮ੍ਰਿਤ ਪੀਂਦਾ ਹੈ। ਸਰੀਰ ਪਿੰਜਰੇ ਨੂੰ ਸਦਾ ਲਈ ਇੱਕੋ ਵਾਰ ਤਿਆਗ ਦਿੰਦਾ ਹੈ, ਮੁੜ ਮੁੜ ਜਨਮ ਮੌਤ ਦੇ ਗੇੜ ਵਿੱਚ ਨਹੀਂ ਪੈਂਦਾ। ਸਰੀਰ ਅਲੱਗ ਹੋ ਜਾਂਦੇ ਨੇ ਜੀ ਉਹਨਾਂ ਦੇ, ਆਤਮਾ ਤੇ ਸਰੀਰ ਦਾ ਸੰਬੰਧ ਟੁੱਟ ਜਾਂਦਾ ਹੈ। ਹੈ ਜੀਵਾਤਮਾ ਅੰਦਰ, ਪਰ ਸਰੀਰ ਆਰੇ ਨਾਲ ਚੀਰਿਆ ਜਾ ਰਿਹਾ ਹੈ। ਜੀਵਾਤਮਾ ਬਾਣੀ ਦਾ ਪਾਠ ਕਰਨ, ਦੋ ਪਾਠ ਹੋਏ ਜੀ ਜਪਜੀ ਸਾਹਿਬ ਜੀ ਦੇ, ਇੱਕੋ ਸਰੀਰ ਨੇ ਦੋ ਆਵਾਜ਼ਾਂ ਕੱਢੀਆਂ। ਜਲਾਦ ਡਰ ਉੱਥੇ, ਕੰਬ ਉੱਠੇ ਨੇੜੇ ਤੇੜੇ, ਕਿਉਂਕਿ ਬੜੀ ਵੱਡੀ ਭੀੜ ਇਕੱਠੀ ਕੀਤੀ ਗਈ ਸੀ ਉਹਨਾਂ ਦੀ ਸ਼ਹੀਦੀ ਸਮੇਂ। ਢੰਡੋਰਾ ਪਿੱਟਿਆ ਗਿਆ ਸੀ ਪੂਰੀ ਦਿੱਲੀ ਵਿੱਚ। ਅੱਗ ਬਲਦੀ ਰਹੀ, ਮਾਸ ਸੜਦਾ ਰਿਹਾ ਹੈ, ਤੱਤਾ ਰੇਤਾ ਸਿਰ 'ਚ ਪੈਂਦਾ ਰਿਹਾ ਹੈ, ਉਬਲਦੀ ਦੇਗ ਵਿੱਚ ਸਾਹਿਬ ਉਬਾਲੇ ਖਾਂਦੇ ਰਹੇ, ਪਰ ਆਤਮਾ ਤੇ ਰੱਬ ਦੀ ਸੀ। ਉਹ ਉੱਚੀ ਧੁਨ ਵਿੱਚ ਰੱਬ ਦਾ ਜਾਪ ਹੁੰਦਾ ਰਿਹਾ। ਆਪਾਂ ਤੇ ਕੰਡਾ ਚੁੱਭੇ ਵਿੱਚ ਹੀ ਗੁੜਕਾ ਛੁੱਟ ਜਾਣਾ ਹੈ, ਕਿਉਂਕਿ ਅਸੀਂ ਥੋੜ੍ਹਾ ਬਹੁਤਾ ਕੀਤਾ ਤੇ ਉਹ ਸਿਰਫ ਸਿਮਰਨ ਕੀਤਾ। ਸੇਵਾ ਸਾਡੀ ਜ਼ਿੰਦਗੀ ਚੋਂ ਸਮਾਪਤ ਹੁੰਦੀ ਜਾ ਰਹੀ। ਕਲਯੁਗ ਦੀ ਇਸ ਭਿਆਨਕ ਮਾਰ ਨੇ, ਤੇਜ਼ ਰਫ਼ਤਾਰ ਦੌੜ ਨੇ ਸੇਵਾ ਸਾਡੀ ਖੋਹ ਲਈ। ਸਤਿਗੁਰ ਆਖਿਆ ਗੁਰੂ ਨੂੰ ਮਿਲ, ਗੁਰ ਮਿਲਿਐ ਖਸਮ ਪਛਾਣੀਐ, ਕਹੋ ਨਾਨਕ ਮੋਖ ਦੁਆਰ। ਹੇ ਨਾਨਕ ਆਖ ਜੇ ਗੁਰੂ ਨੂੰ ਮਿਲ ਪਏ ਤਾਂ ਖਸਮ ਪਰਮਾਤਮਾ ਦੇ ਨਾਲ ਇਹਦੀ ਡੂੰਘੀ ਸਾਂਝ ਪੈ ਜਾਂਦੀ ਹੈ ਤੇ ਮਾਇਆ ਦੇ ਮੋਹ ਤੋਂ ਖਲਾਸੀ ਦਾ ਦਰਵਾਜ਼ਾ ਇਸ ਜੀਵ ਨੂੰ ਲੱਭ ਪੈਂਦਾ ਹੈ। ਸਤਿਗੁਰ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਪਰਮੇਸ਼ਰ ਦਾ ਚਿੰਤਨ ਕਰਦਿਆਂ, ਰੱਬ ਦੀ ਭਾਲ ਵਿੱਚ ਆਪਣਾ ਸਮਾਂ ਲਾਉਂਦਿਆਂ, ਕਿਉਂਕਿ ਰੱਬ ਦੀ ਭਾਲ ਕਰਦੇ ਨੇ ਗੁਰਮੁਖ ਤੇ ਇੱਕ ਦਿਨ ਉਹ ਲੱਭ ਲੈਂਦੇ ਨੇ। ਜਿਹੜਾ ਰੱਬ ਦੀ ਭਾਲ ਕਰਦਾ ਉਹਨੂੰ ਬਾਣੀ ਕਹਿੰਦੀ ਗੁਰਮੁਖ ਢੂੰਡ ਢੰਡੇਂਦਿਆਂ ਹਰ ਸੱਜਣ ਲੱਧਾ ਰਾਮ ਰਾਜੇ। ਕੋਈ ਕਿਸੇ ਵੈਦ ਕੋਲ, ਕਿਸੇ ਕਿਸੇ ਸਿਆਣੇ ਕੋਲ, ਕਿਸੇ ਦੇਹਧਾਰੀ ਬ੍ਰਹਮ ਗੁਰੂ ਦੇ ਪੈਰੀਂ ਪੈਣ ਦੀ ਜ਼ਰੂਰਤ ਨਹੀਂ। ਗੁਰਬਾਣੀ ਨੇ ਆਖਿਆ ਬਸ ਸ਼ਬਦ ਦੀ ਖੋਜ ਕਰ, ਇਹ ਦੋ ਚੀਜ਼ਾਂ ਲੈ ਲੈ ਆਪਣੇ ਜੀਵਨ ਵਿੱਚ, ਦੋ ਸਾਰਿਆਂ ਤੋਂ ਉੱਤਮ ਨੇ, ਸੇਵਾ ਤੇ ਸਿਮਰਨ। ਇਹਨਾਂ ਦੇ ਨਾਲ ਅੱਗੇ ਤੁਰਨਾ ਆਰੰਭ ਕਰ। ਇੱਕ ਦਿਨ ਰੱਬ ਤੇਰੇ ਸਾਹਮਣੇ ਹੋਵੇਗਾ, ਅੰਦਰੋਂ ਤੇਰੇ ਪ੍ਰਗਟ ਹੋ ਕੇ ਤੈਨੂੰ ਸੁਨੇਹਾ ਦੇਵੇਗਾ ਵੀ ਮੈਂ ਆ ਗਿਆ, ਆ ਤੂੰ ਇਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਜਿਉਣਾ ਹੈ। ਗੁਰੂ ਰਹਿਮ ਕਰੇ, ਸਾਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਵੇ, ਸਾਡੇ ਘਰਾਂ ਵਿੱਚ ਨਾਮ ਆ ਜਾਏ, ਸੇਵਾ ਆ ਜਾਏ, ਅਸੀਂ ਕਲਯੁਗ ਦੀ ਭਿਆਨਕਤਾ ਤੋਂ ਬਚ ਸਕੀਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ।